ਸੈਦਪੁਰ ਪਿੰਡ ਵਾ, ਨਾਂ ਮੇਰਾ ਕਵਲਜੀਤ ਵਾ।
ਕੀ ਮਸਲਾ ਜਿਹੜਾ ਤੁਸੀਂ ਕਹਿੰਦੇ?
ਮਸਲਾ ਗੁਆਂਢੀਆਂ ਘਰ ਆਈ ਸੀ ਪੁਲਿਸ ਤੇ ਰੌਲਾ ਪੈਣ ਡਿਆ ਸੀ ਤੇ ਅਸੀਂ ਭੱਜ ਕੇ ਚੱਲ ਗਏ ਆ।
ਹੂੰ
ਤੇ ਸਾਡੇ ਘਰ ਆਣ ਕੇ ਤੇ ਉਹਨਾਂ ਸਾਰੀ ਤਲਾਸ਼ੀ ਕੀਤੀ ਆ। ਸਾਨੂੰ ਆਂਦੇ ਡੀਵੀਡੀ ਦਿਓ ਕੈਮਰਿਆਂ ਦੀ, ਤੇ ਅਹਾਂ- ਅਸੀਂ ਨਹੀਂ ਦਿੱਤੀ ਤੇ ਗਾਲਾਂ ਗੁਲਾਂ ਸਾਨੂੰ ਕੱਢਦੇ ਸੀ ਤੇ ਕੈਮਰੇ ਸਾਰੇ ਭੰਨ ਗਏ ਨੇ, ਸਾਡਾ ਵਾਈਫਾਈ ਵੀ ਭੰਨ ਗਏ ਨੇ।
ਹੂੰ ਤੇ ਤੁਹਾਡੇ ਦੇ ਤੁਹਾਡੇ ਘਰ ਗੱਲ ਲਈ ਆਏ, ਤੁਹਾਡੇ ਘਰ ਕਾਹਦੀ ਤਲਾਸ਼ੀ ਲੈਣ ਲੱਗੀ?
ਸਾਡੇ ਘਰ ਕੈਮਰਿਆਂ ਕਰਕੇ ਹੀ ਆਏ ਵੀ ਸਾਡੀ ਵੀਡੀਓ ਨਾ ਬਣੀ ਹੋਈ ਵੀ ਅਸੀਂ ਗਾਲ ਮੰਦਾ ਕੱਢਿਆ।
ਤੇ ਕੀ ਅਹ, ਤੁਹਾਡੇ ਮਤਲਬ ਕੀ ਕੀ ਹੈ ਜੀ?
ਮਨਜੀਤ ਸਿੰਘ ਜੀ ਸਾਡੇ ਘਰ ਵਾਲੇ ਦਾ ਨਾਂ।
ਅੱਛਾ, ਉਹਨਾਂ ਦਾ ਕੋਈ ਵਿੱਚ ਰੋਲ ਹੈਗਾ ਨਾ ਕੰਮ ਦੇ ਵਿੱਚ ਕਿ ਨਹੀਂ?
ਉਹ ਦੁਕਾਨ ਤੇ ਸੀ ਆਪਣੀ ਕਰਿਆਨੇ ਵਾਲੀ ਤੇ ਤੇ ਸਾਡੇ ਗੁਆਂਢੀਆਂ ਨੇ ਫੋਨ ਕਰਕੇ ਸੱਦਿਆ ਵਾ ਤੇ ਉਹ ਅਹ, ਦੂਜਾ ਚਾਬੀ ਸੀ ਉਹਦੇ ਕੋਲ ਮੋਟਰਸਾਈਕਲ ਦੀ ਤੇ ਇਹ ਖੋਂਦੇ ਸੀ ਤੇ ਉਹ ਚਾਬੀ ਲੈ ਅਹ, ਮੋਟਰਸਾਈਕਲ ਲੈ ਕੇ ਚੱਲ ਗਿਆ।
ਹੂੰ
ਤੇ ਗੁਆਂਢੀਆਂ ਵੱਲ ਕੀ ਕਰਨ ਆਈ ਸੀ ਪੁਲਿਸ?
ਗੁਆਂਢੀਆਂ ਵੱਲ ਪਤਾ ਨਹੀਂ ਕੀ ਕਰਨ ਆਈ ਸੀ। ਉਹ ਇਹ ਹੀ ਵੀ ਰੌਲਾ ਪੈਣ ਡਿਆ ਸੀ ਤੇ ਅਸੀਂ ਰੌਲਾ ਸੁਣ ਕੇ ਚੱਲ ਗਏ। ਅਸੀਂ ਤੇ ਸਾਫ ਸਫਾਈ ਕਰਨ ਦੇ ਪ੍ਰੋਗਰਾਮ ਹੀ ਸਾਡੇ ਘਰ।
ਗੱਡੀ ਰਹਿਣ ਤੋਂ ਖੜੀ ਨਹੀਂ ਨਾ ਉਹਨਾਂ। ਤੁਹਾਡੇ ਘਰ ਕੋਈ ਨਹੀਂ ਪੁਲਿਸ ਦਾ ਰੋਲ ਹੈਗਾ ਵੈਸੇ?
ਨਾ, ਸਾਡੇ ਘਰ ਕੋਈ ਰੋਲ ਨਹੀਂ ਹੈਗਾ।
ਕੈਮਰੇ ਕਰਕੇ ਤੁਹਾਡੇ ਘਰ
ਕੈਮਰੇ ਕਰਕੇ ਆਏ ਵੀ ਕਿਤੇ ਸਾਡੀ ਵੀਡੀਓ ਨਾ ਬਣ ਜੇ ਕਹੀਂ।
ਤੇ ਮਾੜਾ ਚੰਗਾ ਬੋਲਿਆ ਤੁਹਾਨੂੰ?
ਹਾਂਜੀ, ਮਾੜਾ ਚੰਗਾ ਬੋਲਿਆ ਵੀ ਗਲੀ 'ਚ ਕੈਮਰਾ ਲੱਗਾ ਸੀ।
ਗੱਡੀ ਰਹਿਣ ਤੋਂ ਖੜੀ ਨਹੀਂ ਨਾ ਉਹਨਾਂ। ਕੀ ਮੰਗ ਕਰਦੇ? ਰਹਿਣ ਤੋਂ।
ਅਸੀਂ ਮੰਗ ਇਹ ਕਰਦੇ ਆ ਵੀ ਸਾਡੇ ਘਰ ਆਣ ਕੇ ਤਲਾਸ਼ੀ ਜਿੱਦਾਂ ਹੁੰਦੀ ਆ ਬੰਦ ਹੁੰਦ ਹੋਵੇ, ਜਾਂ ਸਾਡੇ ਕੋਲ ਕੋਈ ਚੀਜ਼ ਵਾ ਜਾਂ ਅਸੀਂ ਕੋਈ ਗਲਤ ਕੰਮ ਕਰਦੇ ਆ।
ਘਰ ਵਿੱਚ ਕੌਣ ਸੀ ਉਦੋਂ ਜਦੋਂ ਪੁਲਿਸ?
ਅਸੀਂ ਆ ਸਾਰੇ ਹੀ ਪਰਿਵਾਰ ਵਾਲੇ ਘਰ ਹਾਂ, ਤਿੰਨ ਜਾਣੀਆਂ ਅਸੀਂ, ਚਾਰ ਜਾਣੀਆਂ।
ਕੋਈ ਆ ਤੁਹਾਡਾ ਕੋਈ?
ਨਹੀਂ ਜੀ, ਅਸੀਂ ਬਾਅਦ ਚ ਸਰਪੰਚ ਨੂੰ ਸੱਦਿਆ ਸੀ।
ਹੂੰ ਹੁਣ ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਆ ਵੀ ਸਾਡੇ ਘਰ ਕਾਹਦੇ ਕਰਕੇ ਆਉਂਦੀ, ਸਾਨੂੰ ਦੱਸਿਆ ਜਾਵੇ ਵੀ ਅਸੀਂ ਤੁਹਾਡੇ ਘਰ ਆਹ ਕਰਨ ਆਉਂਦੇ ਆ। ਕੋਈ ਵੀ ਗੱਲ ਹੁੰਦੀ ਤੇ ਕੰਧਾਂ ਟੱਪ ਟੱਪ ਸਾਡੇ ਘਰ ਆਉਂਦੇ ਨੇ।
ਅੱਗੇ ਵੀ ਕਦੀ ਅੱਗੇ ਵੀ ਕਦੀ ਪੁਲਿਸ ਆਈ ਤੁਹਾਡੇ ਘਰ?
ਹਾਂਜੀ, ਪਿੱਛੇ ਜੇ ਵੀ ਆਣ ਕੇ ਨਾ ਤਲਾਸ਼ੀ ਕੀਤੀ ਸਾਰੀ ਕੱਲੀ ਕੱਲੀ ਚੀਜ਼ ਦੀ। ਅਸੀਂ ਕਿਹੜਾ ਕੋਈ ਗਲਤ ਕੰਮ ਕਰਦੇ ਆ।
ਕਹਿਣਾ ਚਾਹੁੰਦੇ ਇਹਦੇ ਬਾਰੇ?
ਕਿਹੜੇ ਪਿੰਡ ਚ ਆਏ ਤੁਸੀਂ?
ਸੈਦਪੁਰ ਪਿੰਡ ਦੇ ਵਿੱਚ ਰੇਡ ਕੀਤਾ ਫਿਰ ਇਨਫੋਰਮੇਸ਼ਨ ਦੇ ਆਧਾਰ ਤੇ ਮੁਕੱਦਮਾ ਦਰਜ ਹੈ ਤੇ ਇਹਨਾਂ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਗੱਡੀ ਤੋੜੀ ਹੈ ਸਾਹਮਣੇ ਤੁਹਾਡੇ, ਦੋ ਮੁਲਾਜ਼ਮ ਮੇਰੇ ਜ਼ਖਮੀ ਹੋਏ ਆ, ਬਾਕੀ ਭੱਜ ਗਏ।
ਹਾਂਜੀ।
ਹੂੰ
ਤੇ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਕੇਸ ਦਰਜ ਕਰ ਦਿੱਤਾ, ਅੱਗੇ ਬਣਦੀ ਕਾਰਵਾਈ।
ਕਿਹੜਾ ਥਾਣਾ ਪੈਂਦਾ ਜੀ?
ਹਾਂਜੀ, ਪਿੰਡੀ ਪਿੰਡੀ ਸੈਦਾਂ।
ਕਿਹੜਾ ਥਾਣਾ ਪੈਂਦਾ ਜੀ? ਆਪ
ਗ੍ਰਿਫਤਾਰ ਵੀ ਕੀਤਾ ਗਿਆ?
ਹਾਂਜੀ, ਅੱਗੇ ਗ- ਹਾਂ, ਗ੍ਰਿਫਤਾਰ ਕੀਤਾ ਦੋ ਬੰਦੇ, ਹਰਵੇਲ ਤੇ ਰਾਜਦੀਪ, ਇਹ ਗ੍ਰਿਫਤਾਰ ਕਰ ਲਏ।
ਕੀ ਕੀ ਇਨਫੋਰਮੇਸ਼ਨ ਮਿਲੀ ਸੀ ਜੀ?
ਇਹ ਹੈਰੋਇਨ ਦਾ
ਕੋਈ ਸਮਾਨ ਬਰਾਮਦ ਹੋਇਆ ਇਹਨਾਂ ਕੋਲ?
ਨੇ ਬਰਾਮਦਗੀ ਹਾਲੀ ਪੁੱਛ ਕਰਨੀ ਆ। ਹੈਰੋਇਨ ਵੇਚਦੇ, ਹਥਿਆਰ ਵੀ ਤੇ ਬਾਹਰ ਪਾਕਿਸਤਾਨ ਨਾਲ ਸੰਬੰਧ ਇਹਨਾਂ ਦੇ, ਜਾਅਲੀ ਕਰੰਸੀ ਦਾ ਕੰਮ ਵੀ ਕਰਦੇ ਆ।
ਪਹਿਲਾਂ ਵੀ ਕੋਈ ਮਾਮਲਾ ਪਹਿਲਾਂ ਵੀ ਕੋਈ ਇਹਨਾਂ ਦੇ ਮਾਮਲੇ ਦਾ?
ਪਹਿਲਾਂ ਮਾਮਲੇ ਦਰਜ ਇਹਨਾਂ ਤੇ। ਹਾਂਜੀ।